ਸਭ ਇੱਥੇ ਜਿਹਦਾ ਦਾਅ ਲੱਗਦਾ ਸਭ ਲੁੱਟਣ ਤੇ ਲੱਗੇ ਹੋਏ ਨੇ। ਇਹ ਸਿੱਧੀ ਗੱਲ ਮੈਂ ਵੱਡੀ ਸ਼ਬਦਾਂ 'ਚ ਕਹਿ ਦਿੰਦਾ ਹਨਾ, ਕੋਈ ਸੱਚਾ ਸਵਿੱਤਰਾ ਨਹੀਂ।
ਆਮ ਆਦਮੀ ਪਾਰਟੀ ਵਾਲਿਆਂ ਦਾ ਹਲੇ ਵੀ ਕਹਿਣਾ ਵੀ ਭਗਵੰਤ ਮਾਨ ਜਿੰਨਾ ਚਿੰਤਕ ਆ ਜਿਹੜਾ ਪੰਜਾਬ ਲਈ, ਉਹ ਹੋਰ ਕੋਈ ਨਹੀਂ ਹੈਗਾ।
ਵਾਹਿਗੁਰੂ
ਕਹਿੰਦੇ ਉਹ ਹਸਪਤਾਲ ਦੇ ਵਿੱਚ ਸੀਗਾ, ਹਸਪਤਾਲ ਦੇ ਵਿੱਚ ਬੈਠੇ ਵੀ ਉਹਨੇ ਪੰਜਾਬ ਦੇ ਗੱਲ ਕੀਤੀ ਆ।
ਵਾਹਿਗੁਰੂ। ਤੁਸੀਂ ਗੱਲ ਕੀਤੀ ਭਗਵੰਤ ਮਾਨ, ਪਰਮਾਤਮਾ ਭਰਾ ਨੂੰ ਹੈ ਨਾ ਬਹੁਤ ਤੰਦਰੁਸਤੀ ਬਖਸ਼ੇ। ਉਹਨੇ 27 ਚ ਦੇਖਣਾ ਵੀ ਜਿਹੜਾ ਮੈਂ ਪੰਜਾਬ ਨਾਲ ਅਸੀਂ ਹਾਲ ਕੀਤਾ, ਕਿ ਦਿੱਲੀ ਵਾਲਿਆਂ ਦੇ ਮੈਂ ਮਗਰ ਲੱਗ ਕੇ ਕੀਤਾ, ਜਿਵੇਂ ਮਰਜ਼ੀ ਕੀਤਾ, ਉਹ ਫਿਰ ਆਪਦਾ ਵੀ ਕਿਵੇਂ ਉਹ ਰਾਜ ਭਾਗ ਜਾਂਦਾ ਉਹ ਦੇਖਣਾ ਹੈ ਉਹਨੇ। 1480 ਤੋਂ ਬਾਅਦ ਜਦੋਂ 1480 ਉਹ ਹੋ ਜਾਂਦਾ, ਉਸ ਤੋਂ ਬਾਅਦ ਉਹਦੇ ਵਿੱਚ ਜਿਹੜੀ ਪਾਣੀ ਦੀ ਸਮਰੱਥਾ ਹੈ ਉਹਨੂੰ ਰਿਲੀਜ਼ ਕਰਨਾ ਪੈਂਦਾ ਨਾਲ ਦੀ ਨਾਲ। ਇਹਨਾਂ ਨੇ ਇੰਨਾ ਕਿਉਂ ਭਰਿਆ, ਜਵਾਬ ਦੇਣ ਭਾਈ। ਕੀ ਹਰਿਆਣੇ ਤੇ ਰਾਜਸਥਾਨ ਨੂੰ ਪਾਣੀ ਦੇਣ ਦੇ ਲਈ ਪੰਜਾਬ ਨੂੰ ਡੋਬਣ ਦਾ ਪਲਾਨ ਸੀ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਮੈਂ ਤਾਂ ਕੀੜੀ ਵੀ ਦੀਂਦੀ ਹੈ, ਮੈਂ ਮੁਰਗੀ ਦਾ ਮੁਆਵਜ਼ਾ ਦਊਂ, ਮੈਂ ਫਲਾਨਾ ਕਰੂੰ, ਮੈਂ ਢਿਮਕਾ ਕਰੂੰ, ਗੱਲਾਂ ਦਾ ਕੜਾਹ ਬਣਾਈ ਚੱਲੋ ਭਾਈ। ਪੰਜਾਬ ਪੂਰੇ ਦੇਸ਼ ਦੇ ਮੂਹਰੇ ਸਭ ਤੋਂ ਵੱਧ ਕੁਰਬਾਨੀਆਂ ਹੋਣ, ਪੂਰੇ ਦੇਸ਼ ਦਾ ਢਿੱਡ ਭਰਨ ਦੇ ਲਈ ਹਰੀ ਕ੍ਰਾਂਤੀ ਨੇ ਅਸੀਂ ਆਪਦੇ ਅੰਦਰ ਗਾਲ ਲਏ, ਹੁਣ ਅੱਜ ਉਹ ਪੰਜਾਬ ਨਾਲ ਤੁਸੀਂ ਇਹ ਕਰ ਰਹੇ ਹੋ। ਅਸੀਂ ਹਜੇ ਵੀ ਖਤਰੇ 'ਚ ਬੈਠੇ ਹਾਂ ਅਸੀਂ ਤਾਂ ਯਾਰ, ਖਤਰੇ ਨਿਸ਼ਾਨ ਤੋਂ 2-2.5 ਫੁੱਟ ਹੇਠਾਂ ਪਾਣੀ, ਇਹ ਕੀ ਹੁੰਦਾ ਯਾਰ? ਆ ਹੁਣ ਮੈਂ ਜਗਰਾਉਂ ਤੋਂ ਆਉਂਦਾ ਸੀ, ਜਦੋਂ ਚੱਲਿਆ ਤਾਂ ਰਾਹ 'ਚ ਬੋਰਡ ਹੀ ਬੋਰਡ ਕੀਤੇ ਪਿਆ, ਨਸ਼ਾ ਕਰਤਾ ਜੀ, ਭਗਵੰਤ ਮਾਨ ਦੀਆਂ ਫੋਟੋ ਲੱਗੀਆਂ। ਲੈ ਦੱਸ, ਉਹ ਯਾਰ ਤੁਸੀਂ ਐਡਵਰਟਾਈਜ਼ਮੈਂਟ ਕਰਨ ਆਏ ਹੋ। ਗਗਨ ਦੇਖੋ, ਲੋੜ ਤਾਂ ਇਹ ਪੰਜਾਬ ਹੈ, ਹਨਾ, ਇਹ ਚੜ੍ਹਦਾ ਪੰਜਾਬ ਹੈ। ਇਹ ਤਾਂ ਜਿਵੇਂ ਇਹਨਾਂ ਨੇ ਬੜੇ ਟੈਗ ਦਿੱਤੇ ਸੀ, ਇਹਨਾਂ ਨੂੰ ਸਾਫ਼ ਪਤਾ ਲੱਗ ਗਿਆ ਵੀ ਇਹ ਪੰਜਾਬ ਪੰਜਾਬ ਦੇ ਨਾਲ ਖੜ੍ਹ ਜਾਂਦਾ। ਸਾਡੇ ਨਾਲ ਖੜ੍ਹਾ ਕੌਣ ਹੈ? ਪਹਿਲੀ ਵੱਡੀ ਗੱਲ ਇਹ ਹੈ, ਪੰਜਾਬੀ ਪੰਜਾਬ ਦੇ ਨਾਲ ਖੜ੍ਹੇ ਨੇ, ਚਾਹੇ ਉਹ NRI ਵੀਰ ਹੋਣ, ਚਾਹੇ ਉਹ ਹਰਿਆਣੇ ਵਾਲੇ, ਕਿਉਂਕਿ ਪੰਜਾਬ ਹੀ ਕਹਿੰਦੇ ਉਹਨੂੰ ਅਸੀਂ, ਸਾਂਝਾ ਪੰਜਾਬ ਹੈ ਜਿਹੜਾ, ਚਾਹੇ ਹਰਿਆਣਾ ਹੋਣ ਜਾਂ ਹੋਰ ਹੈ, ਇਹੀ ਲੋਕ ਖੜ੍ਹੇ ਨੇ। ਤੁਸੀਂ ਮੈਨੂੰ ਦੱਸੋ ਵੀ ਇਹ 'ਚ ਸਰਕਾਰ ਹੜ੍ਹਾਂ 'ਚ ਦਿਖੀ ਹੈ? ਬਾਕੀ ਚੀਜ਼ ਜਿਹੜੀ ਲੋੜ ਹੈ ਉਹ ਕਿਸੇ ਚੀਜ਼ ਦੀ ਨਹੀਂ, ਸਭ ਚੀਜ਼ਾਂ ਓਵਰਫਲੋ ਚੱਲ ਰਹੀਆਂ ਨੇ। ਲੋਕਾਂ ਨੇ ਭਰ ਭਰ ਟਰਾਲੀਆਂ ਰਾਸ਼ਨ ਲੈ ਗਏ ਉੱਧਰ ਨੂੰ, ਹੈ ਨਾ। ਅਸੀਂ ਇੱਕ ਵਾਰ ਕਿਹਾ ਵੀ ਭਾਈ ਅਚਾਰ ਚਾਹੀਦਾ, ਅਚਾਰ ਦੀਆਂ ਟਰਾਲੀਆਂ ਚਲੀਆਂ ਗਈਆਂ। ਉਸ ਤੋਂ ਬਾਅਦ ਜਿਹੜੀ ਫੀਡ ਹੈ ਉਹ ਬਹੁਤ ਬਹੁਤਾਤ ਦੇ ਵਿੱਚ ਗਈ ਹੈ। ਹਰ ਇੱਕ ਚੀਜ਼, ਪੀਣ ਵਾਲੇ ਪਾਣੀ ਤੋਂ ਲੈ ਕੇ ਲੜਕੀਆਂ ਦੇ ਜ਼ਰੂਰੀ ਜਿਹੜਾ ਸਮਾਨ ਹੁੰਦਾ ਉਹ ਵੀ ਉੱਥੇ ਬਹੁਤ ਵੱਡੀ ਮਾਤਰਾ ਦੇ ਵਿੱਚ ਪਹੁੰਚਿਆ। ਸੋ ਪੰਜਾਬੀਆਂ ਨੇ ਕਿਸੇ ਚੀਜ਼ ਦੀ ਜਿਹੜੀ ਤੋੜ ਉਹ ਨਹੀਂ ਰਹਿਣ ਦਿੱਤੀ। ਇਸ ਕਰਕੇ ਹਜੇ ਫਿਲਹਾਲ ਜਿਹੜੀ ਗੱਲ, ਹੁਣ ਪਾਣੀ ਉਤਰਨਾ ਸ਼ੁਰੂ ਹੋਇਆ, ਹੁਣ ਪਾਣੀ ਉਤਰੂਗਾ ਫੇਰ ਮਦਦ ਦੀ ਲੋੜ ਪੈਣੀ ਹੈ। ਮੰਨ ਲਓ 5-5 ਫੁੱਟ ਗਾਰ ਆ ਚੁੱਕੀ ਹੈ ਉੱਥੇ, ਗਾਰ ਉਹ ਚੱਕਣੀ ਹੈ, ਵਾਹੁਣੀ ਹੈ, ਖੇਤ ਵਾਹੁਣੇ ਨੇ, ਗਾਂਹ ਕਣਕ ਬੀਜਣ ਤੱਕ ਉਹ ਸਹੀ ਕਰਨੇ ਨੇ। ਉਹ ਕਿੰਨਾ ਖਰਚਾ ਹੋਣਾ, ਕਿੰਨਾ ਸਮਾਂ ਲੱਗਣਾ, ਕਿੰਨਾ ਪੈਸਾ ਲੱਗਣਾ, ਕਿੰਨਾ ਡੀਜ਼ਲ ਲੱਗਣਾ, ਉਹ ਜਿਹੜੀ ਦੂਜੀ ਗੱਲ ਹੈ, ਉਹ ਬਾਅਦ ਦੀ ਗੱਲ ਹੈ। ਸੋ ਇਸ ਲਈ ਫਿਲਹਾਲ ਤਾਂ ਹਜੇ ਕਿਸੇ ਵੀ ਚੀਜ਼ ਦੀ ਕੋਈ ਉੱਥੇ ਜ਼ਰੂਰਤ ਨਹੀਂ ਹੈਗੀ। ਹਾਂ, ਜਿਹੜੇ ਲੋਕ, ਇੱਕ ਮੈਨੂੰ ਥੋੜ੍ਹਾ ਜਿਹਾ ਗਿਲਾ ਹੈ, ਜਿਹੜੇ ਮੰਨ ਲਓ ਟਰਾਲੀਆਂ ਭਰ ਭਰ ਸਾਡੇ ਵਰਗੇ ਬਿਨਾਂ ਮਤਲਬ ਤੋਂ ਵੀ ਆ ਜਾਓ ਭਾਈ ਆਪਾਂ ਐਜ਼ ਏ ਮੇਲੇ ਦੇ ਥਰੂ ਦੇਖ ਰਹੇ ਹਾਂ, ਮੇਲੇ ਦੀ ਤਰ੍ਹਾਂ ਦੇਖ ਰਹੇ ਹਾਂ, ਉਹ ਗਲਤ ਹੈ, ਹੈ ਨਾ। ਉਹ ਲੋਕ ਤਾਂ ਹੜ੍ਹਾਂ 'ਚ ਹੜੇ ਗਏ ਨੇ। ਮਾਝਾ ਉਹ ਮਾਝਾ ਹੈ ਜਿਹੜਾ ਕਿ ਨਾਦਰ ਸ਼ਾਹ ਦੇ ਮੂਹਰੇ ਡਟਿਆ, ਅਬਦਾਲੀ ਦੇ ਮੂਹਰੇ ਡਟਿਆ, ਗੋਰੇ ਅੰਗਰੇਜ਼ਾਂ ਦੇ ਮੂਹਰੇ ਡਟ ਕੇ ਖੜ੍ਹ ਗਿਆ ਵੀ ਆਓ ਪੰਜਾਬ 'ਚ ਵੜ ਕੇ ਦਿਖਾਓ। ਉਹ ਮਾਝਾ ਅੱਜ ਪਾਣੀ ਨੇ ਮਾਰ ਮਾਰੀ ਹੈ। ਮਾਰੀ ਵੀ ਕਿਹਨੇ ਆ? ravi ਨੇ, ਜਿਹੜੀ ਅੱਜ ਤੱਕ ਨਹੀਂ ਹੋਈ ਭਾਈ। 1988 'ਚੋਂ ਦੱਸਦੇ ਨੇ ਇੰਨਾ ਪਾਣੀ ਨਹੀਂ ਆਇਆ, ਹੁਣ ਉਹ ਪਾਣੀ ਕਿਵੇਂ ਤੇ ਕਿਉਂ ਆਇਆ, ਇਹ ਵੀ ਇੱਕ ਵੱਡਾ ਸਵਾਲ ਹੈ।
ਬਾਈ, BBMB ਇਹ ਸਾਰੀ ਚੀਜ਼ ਨੂੰ ਮੈਨੇਜ ਕਰਦਾ ਵਾ। ਜੇ ਦੇਖਿਆ ਜਾਵੇ ਜਿਹੜਾ ਵੈਦਰ ਦਾ, ਅੱਜ ਕੱਲ੍ਹ ਤਾਂ ਇੰਨੀ ਕੁ ਟੈਕਨੋਲੋਜੀ ਆ ਗਈ ਵੀ ਆਪਾਂ ਨੂੰ ਅਗਲੇ ਮਹੀਨੇ ਦਾ ਵੀ ਪਤਾ ਲੱਗ ਜਾਂਦਾ ਵਾ ਵੀ ਇਸ ਵਾਰ ਵਰਖਾ ਕਿੰਨੀ ਕੁ ਹੋਣੀ ਹੈ, ਕਿੰਨੀ ਕੁ ਨਹੀਂ। ਕੀ ਇਹ ਸਭ ਦਾ ਆંકੜਾ BBMB ਕੋਲ ਨਹੀਂ ਸੀ ਵੀ ਜਿਹੜਾ ਉਹ ਪਾਣੀ ਟਾਈਮ ਟੂ ਟਾਈਮ ਰਿਲੀਜ਼ ਕਰਦੇ?
ਦੇਖੋ, ਸਾਡੇ ਨਾ ਉਹ ਜਿਹੜੇ ਮੁੰਡੇ ਨੇ ਮੌਸਮ ਪੰਜਾਬ ਦਾ ਪੇਜ ਚਲਾਉਂਦੇ ਨੇ, ਇੱਕ ਵੈਦਰ ਕੋਈ ਹਾਂ, ਇਹ ਦੋ ਮੁੰਡੇ ਨੇ, ਇੱਕ ਮੁੰਡਾ ਸਰਦਾਰ ਜਿਹੜਾ ਵੈਦਰ ਆ, ਕੁਛ ਇਦਾਂ ਨਾਮ ਉਹਦਾ।
ਮੌਸਮ ਪੰਜਾਬ ਦਾ ਮੁੰਡਾ ਬਹੁਤ ਵਧੀਆ ਕੰਮ।
ਇਹ ਦੋਨੇ ਬਹੁਤ ਵਧੀਆ ਕੰਮ ਕਰਦੇ ਨੇ। ਜੇ ਪ੍ਰਾਈਵੇਟ ਆਪਦੇ ਤੌਰ ਤੇ ਮੌਸਮ ਵਿਭਾਗ ਦੀ ਇੰਨੀ ਸਟੀਕ ਅਤੇ ਚੰਗੀ ਜਾਣਕਾਰੀ ਦੇ ਸਕਦੇ ਨੇ, ਤਾਂ ਸਰਕਾਰ ਕੋਲੇ ਤਾਂ ਇੰਨਾ ਸਿਸਟਮ ਹੈ, ਇੰਨਾ ਪੈਸਾ ਹੈ, ਇੰਨਾ ਤਾਮਝਾਮ ਹੈ, ਸਰਕਾਰ ਨੂੰ ਪਤਾ ਹੀ ਨਹੀਂ ਲੱਗਿਆ। ਗੱਲ ਕੀ ਹੈ, ਮਕਸਦ ਕੀ ਹੈ? ਇਹਨਾਂ ਨੇ ਪੰਜਾਬ ਨਾਲ ਗਦਾਰੀ ਕਰਨੀ ਹੈ। ਮੈਂ ਤਾਂ ਸਿੱਧੇ ਸ਼ਬਦਾਂ 'ਚ ਕਹਿ ਦਿੰਦਾ, BBMB ਚੋਂ ਪੰਜਾਬ ਦਾ ਕੋਈ ਜਿਹੜੇ ਬੰਦੇ ਨੇ ਉਹ ਬਾਹਰ ਕਿਉਂ ਕੱਢੇ ਗਏ? ਕੀ ਗੱਲ? ਉਹ ਬੰਬ ਤਾਂ ਤੁਸੀਂ ਐਟਮ ਬੰਬ ਤਾਂ ਸਾਡੇ ਤੇ ਬੰਨ ਰੱਖੇ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ, ਇਹਨਾਂ ਨੇ ਭਾਖੜਾ ਡੈਮ ਉਹ ਵੀ ਸਾਡੇ ਬੰਬ ਹੈ, ਹੈ ਨਾ, ਪੌਂਗ ਡੈਮ ਉਹ ਵੀ ਬੰਬ ਹੈ। ਹੁਣ ਤੋਂ ਕੁਝ ਦਿਨ ਪਹਿਲਾਂ, ਕੁਝ ਸਮਾਂ ਪਹਿਲਾਂ ਹੀ ਜਦੋਂ ਮੈਂ ਤੁਹਾਡੇ ਕੋਲ ਆ ਰਿਹਾ ਸੀ, ਕਿਸੇ ਡਾਕਟਰ ਸਾਹਿਬ ਕੋਲੇ ਮੈਂ ਦਵਾਈ ਲੈਣੀ ਸੀ, ਉਹ ਮੈਨੂੰ ਗੱਲ ਦੱਸ ਰਿਹਾ ਸੀ ਵੀ ਸਾਡੀ ਕਿਵੇਂ ਉੱਥੇ ਡਿਊਟੀ ਲੱਗੀ ਪੌਂਗ ਡੈਮ 'ਚ, ਤਾਂ ਉਹ ਕਿੰਨੀ ਜ਼ਿਆਦਾ ਜਦੋਂ ਉਹ ਪਾਣੀ ਡਿੱਗਦਾ ਕਿੰਨਾ ਸ਼ੋਰ, ਕਿੰਨਾ ਕਰਕੇ ਕਿੰਨਾ ਡਰਾਉਣਾ ਸੀਨ ਹੁੰਦਾ। ਮੈਂ ਉਹਨਾਂ ਨੂੰ ਕਿਹਾ ਜੀ ਫਿਰ ਤਾਂ ਪੰਜਾਬ ਦੇ ਸਿਰ ਤੇ ਬੰਬ ਹੀ ਹੈ। ਕਹਿੰਦਾ ਬਿਲਕੁਲ ਬੰਬ ਹੈ। ਹੁਣ ਦੇਖੋ, ਜੇ BBMB ਨੂੰ ਨਹੀਂ ਪਤਾ ਲੱਗ ਸਕਦਾ, ਮੁੰਡੇ ਮੌਸਮ ਵਿਭਾਗ ਨੂੰ ਲੱਗ ਸਕਦਾ, ਤਾਂ BBMB ਸੁੱਤਾ ਪਿਆ ਸੀ। ਗੱਲ ਕੀ ਆ? ਜਾਣਬੁੱਝ ਕੇ ਇੰਨਾ ਪਾਣੀ ਸਟੋਰ ਕੀਤਾ ਗਿਆ। ਤੁਸੀਂ ਦੇਖੋ 1680 ਫੁੱਟ ਹੈ, ਅੱਜ ਵੀ ਆਪਾਂ ਗੱਲ ਕਰ ਰਹੇ ਹਾਂ 1678 77 ਦੇ ਕਰੀਬ ਹੈ। ਅਸੀਂ ਹਜੇ ਵੀ ਖਤਰੇ 'ਚ ਬੈਠੇ ਹਾਂ ਅਸੀਂ ਤਾਂ ਯਾਰ, ਖਤਰੇ ਨਿਸ਼ਾਨ ਤੋਂ 2-2.5 ਫੁੱਟ ਹੇਠਾਂ ਪਾਣੀ। ਇਹ ਕੀ ਹੁੰਦਾ ਯਾਰ? ਤੁਸੀਂ ਕਿਤੇ ਤੁਹਾਡੀ ਨੀਤ ਇੰਨੀ ਬੇਈਮਾਨ ਤਾਂ ਨਹੀਂ ਹੋਗੀ ਵੀ ਤੁਸੀਂ ਕੋਈ ਇਹੋ ਜਿਹੀ ਗੱਲ ਕਰਨੀ ਚਾਹੁੰਦੇ ਹੋ ਜਿਹੜੀ ਕਦੇ ਨਹੀਂ ਹੋ ਸਕਦੀ? ਰੱਬ ਨਾ ਕਰੇ, ਖੁਦਾ ਨਾ ਖਾਸਤਾ ਭਾਖੜਾ ਡੈਮ ਨੂੰ ਕੁਛ ਹੁੰਦਾ, ਸਾਰੇ ਪੰਜਾਬ 'ਚ 10-10 ਫੁੱਟ ਪਾਣੀ ਹੋ ਜਾਊਗਾ। ਇਸ ਲਈ ਇਹ ਸਾਡੇ ਤੇ ਇਹਨਾਂ ਨੇ ਬੰਬ ਬੰਨ ਰੱਖੇ ਨੇ ਜਾਣਬੁੱਝ ਕੇ, ਜਦੋਂ ਇਹਨਾਂ ਦਾ ਜੀ ਕਰਦਾ ਪਾਣੀ ਰਿਲੀਜ਼ ਕਰਦੇ ਨੇ। 1480 ਤੋਂ ਬਾਅਦ ਜਦੋਂ 1480 ਉਹ ਹੋ ਜਾਂਦਾ, ਉਸ ਤੋਂ ਬਾਅਦ ਉਹਦੇ ਵਿੱਚ ਜਿਹੜੀ ਪਾਣੀ ਦੀ ਸਮਰੱਥਾ ਹੈ ਉਹਨੂੰ ਰਿਲੀਜ਼ ਕਰਨਾ ਪੈਂਦਾ ਨਾਲ ਦੀ ਨਾਲ। ਇਹਨਾਂ ਨੇ ਇੰਨਾ ਕਿਉਂ ਭਰਿਆ? ਜਵਾਬ ਦੇਣ ਭਾਈ। ਕੀ ਹਰਿਆਣੇ ਤੇ ਰਾਜਸਥਾਨ ਨੂੰ ਪਾਣੀ ਦੇਣ ਦੇ ਲਈ ਪੰਜਾਬ ਨੂੰ ਡੋਬਣ ਦਾ ਪਲਾਨ ਸੀ? ਇਹ ਜਵਾਬ ਦੇਣ। ਜਿਵੇਂ ਹਿਮਾਚਲ ਵਾਲਿਆਂ ਨੇ ਉਹ ਡਾਇਰੈਕਟਰ ਤੇ ਪਰਚਾ ਦਰਜ ਕਰਤਾ, ਕੀ ਪੰਜਾਬ ਸਰਕਾਰ ਸੁੱਤੀ ਪਈ ਹੈ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਮੈਂ ਤਾਂ ਕੀੜੀ ਵੀ ਦੀਂਦੀ ਹੈ, ਮੈਂ ਮੁਰਗੀ ਦਾ ਮੁਆਵਜ਼ਾ ਦਊਂ, ਮੈਂ ਫਲਾਨਾ ਕਰੂੰ, ਮੈਂ ਢਿਮਕਾ ਕਰੂੰ। ਗੱਲਾਂ ਦਾ ਕੜਾਹ ਬਣਾਈ ਚੱਲੋ ਭਾਈ। ਹੁਣ ਤੁਸੀਂ ਉਹ ਤੇ ਕਰੋ, ਜਿਹੜਾ ਡਾਇਰੈਕਟਰ ਹੈ, ਹੈ ਨਾ, ਜਾ ਕੇ ਸੈਂਟਰ ਨੂੰ ਕਹੋ ਵੀ ਇਹ ਸਾਡੇ ਨਾਲ ਐਡੀ ਵੱਡੀ ਗਦਾਰੀ ਤੁਸੀਂ ਕਿਉਂ ਕੀਤੀ ਹੈ? ਇਹ ਹੜ੍ਹ ਕੁਦਰਤੀ ਨਹੀਂ ਹਨ, ਅਸੀਂ ਰੌਲਾ ਪਾ ਪਾ ਰਹਿ ਗਏ, ਠੀਕ ਹੈ, ਅਕਾਲ ਪੁਰਖ ਪਰਮਾਤਮਾ ਉਹਦੀ ਰਜ਼ਾ ਹੁੰਦੀ ਹੈ ਮੀਂਹ ਪੈਣੇ, ਪਰ ਪਾਣੀ ਸਟੋਰ ਕਰਕੇ ਇੱਕੋ ਦਮ ਪਹਿਲਾਂ ਤੁਸੀਂ ਉਹਨਾਂ ਛੱਡੀ ਕਿਉਂ ਨਹੀਂ ਗਏ? ਆ satluj ਆਪਾਂ ਨੇੜੇ ਬੈਠੇ ਆ, ਬਿਲਕੁਲ ਨੇੜੇ ਆ ਆਪਾਂ satluj ਦੇ। satluj 50 ਤੋਂ 60 ਹਜ਼ਾਰ ਜਿਹੜੀ ਕਿਊਸਿਕ ਪਾਵਰ ਹੈ ਉਹ ਸਮਰੱਥਾ ਰੱਖਦਾ ਪਾਣੀ ਨੂੰ ਟੈਕਲ ਕਰਨ ਦੀ। ਤੁਸੀਂ ਉਹਦੇ 'ਚ ਓਨਾ ਪਾਣੀ ਕਿਉਂ ਨਹੀਂ ਛੱਡਿਆ ਭਾਈ? ਤੁਹਾਡੇ ਕੋਲੇ ਲੱਖ ਕਿਊਸਿਕ ਆ ਰਿਹਾ, ਛੱਡ ਰਹੇ ਹੋ ਤੁਸੀਂ 40,000। ਵਾਏ? ਇਹਦਾ ਮਤਲਬ ਤੁਹਾਡੀ ਨੀਤ 'ਚ ਬੇਈਮਾਨੀ ਹੈ, ਤੁਹਾਡੇ ਦਿਲਾਂ 'ਚ ਬੇਈਮਾਨੀ ਹੈ। ਇਸ ਲਈ ਇਹ ਜਾਣਬੁੱਝ ਕੇ, ਮੈਂ ਸਿੱਧੇ ਸ਼ਬਦਾਂ 'ਚ ਕਹਿ ਦਿੰਦਾ, ਇਹ ਪਤਾ ਨਹੀਂ ਕਿਉਂ ਇਦਾਂ ਕਰ ਰਹੇ ਨੇ। ਜਿਹੜਾ ਪੰਜਾਬ ਪੂਰੇ ਦੇਸ਼ ਦੇ ਮੂਹਰੇ ਸਭ ਤੋਂ ਵੱਧ ਕੁਰਬਾਨੀਆਂ ਹੋਣ, ਪੂਰੇ ਦੇਸ਼ ਦਾ ਢਿੱਡ ਭਰਨ ਦੇ ਲਈ ਹਰੀ ਕ੍ਰਾਂਤੀ ਨੇ ਅਸੀਂ ਆਪਦੇ ਅੰਦਰ ਗਾਲ ਲਏ ਹੁਣ, ਅੱਜ ਉਹ ਪੰਜਾਬ ਨਾਲ ਤੁਸੀਂ ਇਹ ਕਰ ਰਹੇ ਹੋ। ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਚਲੋ ਆਪਾਂ ਉਹਦੀ ਪੁਸ਼ਟੀ ਨਹੀਂ ਕਰਦੇ, ਕੀ ਗੱਲਾਂ ਕਰ ਰਹੇ ਸੀ ਉਹਦੇ ਵਿੱਚ ਭਾਈ ਇਹ?
ਇਹਦਾ ਮਤਲਬ ਤੁਸੀਂ ਤੁਹਾਡੇ ਮਨਾਂ 'ਚ ਪੰਜਾਬ ਪ੍ਰਤੀ ਜਿਹੜੀ ਪਿਆਰ ਉਹ ਮੁੱਕ ਚੁੱਕਿਆ। ਸੋ ਇਹ ਸਾਰਾ ਇੱਕ ਯਾਰ ਪ੍ਰੀ ਪਲੈਨਡ ਹੈ, ਮੈਂ ਤਾਂ ਸਿੱਧੇ ਸ਼ਬਦਾਂ 'ਚ ਕਹਿਣਾ।
ਤੁਹਾਡੀ ਆਬਜ਼ਰਵੇਸ਼ਨ ਕੀ ਰਹੀ ਆ? ਤੁਸੀਂ ਦੇਖਿਆ ਹੋਊਗਾ, ਮੈਂ ਇਕੱਲੇ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਉਸ ਤੋਂ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਰਹੀਆਂ ਨੇ, ਜਿਹੜੀ ਅੱਜ ਕੱਲ ਮਾਈਨਿੰਗ ਹੋ ਰਹੀ ਹੈ ਬਾਈ, ਰੇਤੇ ਦੀ ਮਾਈਨਿੰਗ ਹੋ ਰਹੀ ਆ, ਪਹਿਲਾਂ ਵੀ ਹੁੰਦੀ ਸੀ, ਹੁਣ ਵੀ ਹੋ ਰਹੀ ਆ, ਕੀ ਇਹ ਵੀ ਇੱਕ ਵੱਡਾ ਕਾਰਨ ਹੋ ਸਕਦਾ ਵਾ ਕੁਦਰਤ ਦੇ ਨਾਲ ਛੇੜਛਾੜ ਕਰਨ ਦਾ?
ਦੇਖੋ, ਇਹ ਪਿੰਡਾਂ 'ਚ ਤਾਂ ਇਹ ਕਾਰਨ ਹੈਗਾ ਹਨਾ, ਰੇਤਾ ਜੇ ਨਾ ਚੱਲੂਗਾ ਤਾਂ ਜਿਹੜੀਆਂ ਜ਼ਰੂਰੀ ਲੋਕਾਂ ਨੇ ਘਰ ਪਾਉਣੇ ਨੇ, ਸਭ ਕੁਝ ਪਾਉਣਾ, ਇਹ ਵੀ ਜ਼ਰੂਰੀ ਹੈ। ਪਰ ਉਹ ਇੱਕ ਮਾਈਨਿੰਗ ਵਿਭਾਗ ਦਾ ਹੁੰਦਾ ਵੀ ਇੰਨੇ ਫੁੱਟ ਹੀ ਖੱਡ ਚੱਲਣੀ ਹੈ, ਇੰਨੇ ਫੁੱਟ ਤੁਸੀਂ ਰੇਤਾ ਕੱਢ ਸਕਦੇ ਹੋ। ਆ ਜਿਹੜੇ ਦੋ ਨੰਬਰੀਏ ਲੱਗੇ ਹੋਏ ਨੇ ਸਰਕਾਰ ਦੇ ਸੋ ਕੋਲਡ ਮਿਨਿਸਟਰ ਸਾਹਿਬ ਲਾ ਲਓ ਜਾਂ ਇਹਨਾਂ ਦੇ ਚਹੇਤੇ, ਇਹ ਕਿੰਨਾ ਕਿੰਨਾ ਉੱਥੇ ਖੱਡਾਂ ਪੱਟ ਕੇ ਕਿੰਨਾ ਕਿੰਨਾ ਰੇਤਾ ਚੋਰੀ ਕਰ ਰਹੇ ਨੇ, ਪਤਾ ਕਿਸੇ ਨੂੰ ਕੁਝ ਨਹੀਂ ਪਤਾ। ਕਿਉਂ ਨਹੀਂ ਪਤਾ? ਹੁਣ ਪਾਣੀ ਚੜ੍ਹ ਕੇ ਆਇਆ, ਦਰਿਆ ਨੇ ਸਭ ਕੁਝ ਉਵੇਂ ਰੇਤਾ ਲਿਆਉਣਾ, ਉਹ ਖੱਡਾਂ ਸਾਰੀਆਂ ਭਰੀਆਂ ਜਾਣੀਆਂ ਨੇ। ਇਹਨਾਂ ਦੀਆਂ ਕੀਤੀਆਂ ਚੋਰੀਆਂ ਤੇ ਬੇਈਮਾਨੀਆਂ ਤੇ ਉਸ ਪਰਮਾਤਮਾ ਨੇ ਪਰਦਾ ਪਾ ਦੇਣਾ, ਕਿਉਂਕਿ ਸਰਕਾਰ ਤਾਂ ਇਹ ਤਾਂ ਪਹਿਲਾਂ ਕਹਿੰਦਾ ਸੀ ਕੇਜਰੀਵਾਲ ਜਦੋਂ ਕਹਿੰਦਾ ਹੁੰਦਾ, ਜਦੋਂ ਆਏ ਆ ਇਹ, ਅਸੀਂ ਇੰਨੇ ਹਜ਼ਾਰ ਕਰੋੜ ਰੁਪਈਆ ਰੇਤੇ ਦੇਵਾਂ, ਕਿੱਥੇ ਗਿਆ ਭਾਈ? ਆ ਹੁਣ ਮੈਂ ਜਗਰਾਉਂ ਤੋਂ ਆਉਂਦਾ ਸੀ, ਜਦੋਂ ਚੱਲਿਆ ਤਾਂ ਰਾਹ 'ਚ ਬੋਰਡ ਹੀ ਬੋਰਡ ਕੀਤੇ ਪਿਆ, ਨਸ਼ਾ ਕਰਤਾ ਜੀ, bhagwant mann ਦੀਆਂ ਫੋਟੋ ਲੱਗੀਆਂ। ਲੈ ਦੱਸ, ਉਹ ਯਾਰ ਤੁਸੀਂ ਐਡਵਰਟਾਈਜ਼ਮੈਂਟ ਕਰਨ ਆਏ ਹੋ? ਇਹ ਤੁਸੀਂ ਜਿਹੜੇ ਰੇਤੇ ਦੇ ਤੁਹਾਡੇ ਸਮਗਲਰ ਨੇ, ਮੈਂ ਸਿੱਧੇ ਸ਼ਬਦਾਂ 'ਚ ਕਹਿਣਾ, ਇਹਨਾਂ ਤੇ ਕਦੀ ਨੱਥ ਪਾਈ ਹੈ? ਪੰਜਾਬ 'ਚ ਸਭ ਤੋਂ ਵੱਧ ਪੈਸਾ ਰੇਤੇ ਦਾ ਪੈਸਾ ਹੈ। ਅਕਾਲੀਆਂ ਵੇਲੇ ਰੇਤੇ ਦਾ ਕਿੰਨਾ ਰੌਲਾ ਪਿਆ ਬਾਦਲਸ ਵੇਲੇ, ਕੈਪਟਨ ਆਇਆ ਉਦੋਂ ਤਾਂ ਫਿਰ ਰੇਤੇ ਦੀਆਂ ਖੱਡਾਂ ਦਾ ਰੌਲਾ ਪੈਂਦਾ ਰਿਹਾ। ਇਹਨਾਂ ਨੇ ਇਹੀ ਚੀਜ਼ ਸੁਪਨੇ ਦਿਖਾਏ ਸੀ ਨਾ, ਆ ਜਿੰਨਾ ਪੰਜਾਬ ਖੜਾ ਇਹੀ ਕਿਹਾ ਸੀ ਨਾ ਵੀ ਅਸੀਂ ਬੇਈਮਾਨੀ ਰੋਕ ਦਾਂਗੇ, ਰੇਤੇ ਦੀਆਂ ਖੱਡਾਂ ਬੰਦ ਕਰ ਦਾਂਗੇ, ਰੇਤੇ 'ਚੋਂ ਪੰਜਾਬ ਨੂੰ ਮੁਨਾਫਾ ਆਊ। ਸਾਰੇ ਆਪਦੇ ਮੰਤਰੀ ਲੈ ਗਏ। ਕਿਹੜੇ ਮੰਤਰੀ ਕੋਲੇ, ਕਿਹੜੇ ਐਮਐਲਏ ਕੋਲੇ, ਯਾਰ ਮੰਤਰੀ ਛੱਡੋ, ਕਿਹੜੇ ਐਮਐਲਏ ਕੋਲੇ ਅੱਜ ਪੂਰੀ ਵੱਡੀ 5, 6, 10 ਕਰੋੜ ਵਾਲੀ ਕੋਠੀ ਨਹੀਂ ਹੈ ਭਾਈ? ਕਿਹਦੇ ਕੋਲੇ ਫੈਕਟਰੀਆਂ ਨਹੀਂ ਹਨ? ਵੱਡੀਆਂ ਵੱਡੀਆਂ ਆਪਦੀਆਂ ਦੁਕਾਨਾਂ ਖੋਲ੍ਹ ਗਏ, ਪਲਾਟ ਲੈ ਗਏ, ਜ਼ਮੀਨਾਂ ਲੈ ਗਏ। ਜਿਹੜੇ ਮੇਰੇ ਵਰਗੇ ਕੋਲੇ ਸਿਆੜ ਜ਼ਮੀਨ ਦਾ ਨਹੀਂ ਸੀ, ਉਹ ਜ਼ਮੀਨਾਂ ਕਈ ਕਈ ਕਿੱਲੇ ਲੈ ਗਏ। ਸੋ ਇਹ ਸਾਰਾ ਪੰਜਾਬ ਨੂੰ ਇਹਨਾਂ ਨੇ ਲੁੱਟਿਆ। ਸਾਡੇ ਤੋਂ ਗਲਤੀ ਹੋਈ ਹੈ, ਮੈਂ ਮੰਨਦਾ ਤੁਹਾਡੇ ਚੈਨਲ ਜ਼ਰੀਏ ਵੀ ਹਾਂ, 22 ਚ ਸਾਡੇ ਤੋਂ ਇੱਕ ਬਹੁਤ ਵੱਡੀ ਗਲਤੀ ਹੋਈ ਹੈ, ਉਹਦਾ ਰਿਗਰੈਟ ਹੈਗਾ।
27 ਚ ਤਾਂ ਨਹੀਂ ਹੋਊ ਇਹ ਗਲਤੀ?
ਮੈਂ ਨਹੀਂ ਮੰਨਦਾ, ਕਦੀ ਵੀ ਨਹੀਂ ਕਰਨਗੇ। ਪੰਜਾਬੀ ਬਹੁਤ ਸਿਆਣੇ ਹੋ ਗਏ। ਦੇਖੋ, ਇਹਨਾਂ ਨੇ ਹਰੇਕ ਦਾ ਸਾਥ ਦਿੱਤਾ। ਤੁਸੀਂ ਦੇਖੋ, ਗੁਰੂ ਪਾਤਸ਼ਾਹ ਦੇ ਵੇਲੇ ਤੇ ਆਪਾਂ ਪੁਰਾਣੇ ਸਮੇਂ ਤੇ ਚਲੇ ਜਾਈਏ ਹਨਾ, ਇਹ ਕੌਮ ਕਦੀ ਕਿਸੇ ਤੋਂ ਪਿੱਛੇ ਨਹੀਂ ਹਟੀ। ਅੱਜ ਤੁਸੀਂ ਲਾ ਲਓ, ਪੂਰੇ ਦੇਸ਼ 'ਚ ਲਾ ਲਓ ਹਨਾ, ਕਿਤੇ ਵੀ ਕੋਈ ਇਦਾਂ ਦੀ ਜਿਹੜੀ ਗੱਲ ਹੁੰਦੀ ਹੈ, ਪੰਜਾਬੀ ਜਾ ਕੇ ਮੂਹਰੇ ਖੜ ਜਾਂਦੇ ਨੇ, ਸਿੱਖ ਕੌਮ ਮੂਹਰੇ ਖੜ ਜਾਂਦੀ ਹੈ, ਹਮੇਸ਼ਾ ਰਿਹਾ। ਤੇ ਇੱਕ ਵੱਡੀ ਗੱਲ ਹੋਰ, ਜੰਮੂ ਕਸ਼ਮੀਰ 'ਚ ਹੜ੍ਹ ਆਏ, ਆਂਧਰਾ ਪ੍ਰਦੇਸ਼ 'ਚ ਆਏ, ਮਹਾਰਾਸ਼ਟਰ 'ਚ ਆਏ, ਤਾਂ ਸਰਕਾਰ, ਸੈਂਟਰ ਸਰਕਾਰ 48 ਤੋਂ 72 ਘੰਟਿਆਂ ਦੇ ਵਿੱਚ ਪੈਕੇਜ ਐਲਾਨ ਕਰਦੀ ਹੈ ਰਾਹਤ। ਸਾਨੂੰ 15 ਦਿਨਾਂ ਬਾਅਦ ਆ ਕੇ 1600 ਕਰੋੜ ਦੇ ਕੇ ਨੇ। ਕਿਉਂ ਭਾਈ? ਸਾਡੇ ਪਹਿਲਾਂ ਆ ਗਈ।
ਅਫਗਾਨਿਸਤਾਨ ਲਈ ਸ਼ਾਇਦ ਸਟੇਟਮੈਂਟ ਪਹਿਲਾਂ ਆ ਗਈ ਸੀ।
ਹਾਂ, ਫਿਰ ਦੇਖੋ, ਇਹਦਾ ਮਤਲਬ ਪੰਜਾਬ ਨਾਲੋਂ ਪਿਆਰਾ ਤੁਹਾਨੂੰ ਅਫਗਾਨਿਸਤਾਨ ਹੋ ਗਿਆ ਬਈ। ਵਾਈ ਇਦਾਂ ਦੀਆਂ ਕਮੀਆਂ ਸਾਡੇ ਦਿਲਾਂ 'ਚ ਹੋਰ ਦੂਰੀ ਬਣਾਉਂਦੀਆਂ ਨੇ ਹਨਾ। ਅਸੀਂ ਤਾਂ ਜਿੱਥੇ ਵੀ ਕੋਈ ਇਦਾਂ ਦੀ ਮੁਸੀਬਤ ਹੁੰਦੀ ਆ, ਅਸੀਂ ਤਾਂ ਭੱਜ ਕੇ ਜਾ ਕੇ ਮੂਹਰੇ ਖੜ੍ਹ ਜਾਂਦੇ ਵੀ ਨਹੀਂ ਭਾਈ ਅਸੀਂ ਖੜ੍ਹੇ ਹਾਂ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਇਹਦੇ ਵਿੱਚ ਹੀ ਐਡ ਕਰ ਦਿੰਦਾ, ਗੂਗਲ ਚੈੱਕ ਕਰ ਲਿਓ, ਪੂਰੀ ਭਾਰਤ ਦੇ ਵਿੱਚ ਸਭ ਤੋਂ ਵੱਧ ਫੌਜੀਆਂ ਦੀਆਂ ਵਿਧਵਾਵਾਂ ਪੰਜਾਬ 'ਚ ਨੇ।
ਸਭ ਤੋਂ ਵੱਧ ਵਿਧਵਾਵਾਂ ਪੰਜਾਬ 'ਚ ਨੇ। ਅਸੀਂ ਸਾਡੇ ਮੁੰਡੇ ਸ਼ਹੀਦ ਹੋਏ ਨਾ ਭਾਈ, ਸਾਡੀ ਕੌਮ ਦੇ ਮੁੰਡੇ ਸ਼ਹੀਦ ਹੋਏ ਆ ਨਾ ਇਸ ਦੇਸ਼ ਲਈ, ਤੇ ਤੁਸੀਂ ਸਾਨੂੰ ਸਿਲਾ ਕੀ ਦਿੰਦੇ ਹੋ? ਫਿਰ ਦਿਲ ਦੁਖਦਾ ਹੈ। ਅਸੀਂ ਤਾਂ ਮੂਹਰੇ ਹੋ ਹੋ ਲੜੀਏ, ਚਾਹੇ ਮੈਂ ਮੁਗਲਾਂ ਦੀ ਗੱਲ ਕੀਤੀ ਹੈ, ਹਨਾ, ਜਿਹਦੇ ਮਰਜ਼ੀ ਤੁਸੀਂ ਲਾ ਲਓ, ਇਹ ਕੌਮ ਕਿੱਥੇ ਜਾ ਕੇ ਨਹੀਂ ਲੜੀ। ਉਹ ਜਿਹੜੀ ਆਪਾਂ ਇੱਕ ਕਹਾਣੀ ਪੜ੍ਹਦੇ ਹੁੰਦੇ ਆ, ਤਰਸੇਮ ਜੱਸੜ ਨੇ ਉੱਤੇ ਫਿਲਮ ਵੀ ਬਣਾਈ ਸੀ ਇਸ ਤੋਂ ਪਹਿਲਾਂ, ਉਹ ਆਪਾਂ ਕਿੱਥੇ ਜਾ ਕੇ ਲੜੇ ਸੀ ਭਾਈ? ਉਹ ਕਿਹਨਾਂ ਲਈ ਲੜੇ ਸੀ? ਅਸੀਂ ਗੋਰੇ ਬ੍ਰਿਟਿਸ਼ ਅੰਗਰੇਜ਼ਾਂ ਦੇ ਹੱਕ ਦੇ ਵਿੱਚ ਹੀ ਉੱਥੇ ਜਾ ਕੇ ਭੁਗਤੇ ਸੀ, ਕਿਉਂਕਿ ਉਹਨਾਂ ਤੇ ਭਾਈ ਉਸ ਸਮੇਂ ਮੁਸੀਬਤ ਸੀ। ਸੋ ਅਸੀਂ ਤਾਂ ਜਿਹੜੀ ਸਾਡੀ ਰੈਜੀਮੈਂਟ ਹੈ ਜਾਂ ਸਾਡੇ ਲੋਕ ਨੇ, ਅਸੀਂ ਤਾਂ ਹਰੇਕ ਦੇ ਯਾਰ ਪਿੱਛੇ ਖੜ ਜਾਂਦੇ ਆ। ਤੁਸੀਂ ਸਾਡੇ ਕੋਈ ਕਿਉਂ ਨਹੀਂ ਬਣਦਾ? ਸਵਾਲ ਇਹ ਹੈਗਾ।
ਬਈ ਇੱਕ ਇਹ ਵੀ ਗੱਲ ਆ ਕਿ ਆਮ ਆਦਮੀ ਪਾਰਟੀ ਵਾਲਿਆਂ ਦਾ ਹਲੇ ਵੀ ਕਹਿਣਾ ਬਈ bhagwant mann ਜਿੰਨਾ ਚਿੰਤਕ ਆ ਜਿਹੜਾ ਪੰਜਾਬ ਲਈ, ਉਹ ਹੋਰ ਕੋਈ ਨਹੀਂ ਹੈਗਾ। ਕਹਿੰਦੇ ਉਹ ਹਸਪਤਾਲ ਦੇ ਵਿੱਚ ਸੀਗਾ, ਹਸਪਤਾਲ ਦੇ ਵਿੱਚ ਬੈਠੇ ਵੀ ਉਹਨੇ ਪੰਜਾਬ ਦੇ ਗੱਲ ਕੀਤੀ ਆ। ਆਪਣੇ 92 ਐਮਐਲਏਆਂ ਦੀ ਇੱਕ ਮਹੀਨੇ ਦੀ ਤਨਖਾਹ ਵਾ ਜਿਹੜੀ, ਉਹ ਵੀ ਸੀਐਮ ਫੰਡ ਦੇ ਵਿੱਚ ਪਾਈ ਗਈ ਆ। ਇਹਨਾਂ ਬਾਰੇ ਕੀ ਕਹਿਣਾ?
ਇੱਕ ਮਹੀਨੇ ਤਨਖਾਹ ਦਿੰਦੇ ਨੇ ਐਮਐਲਏ, ਉਹ ਜਿਹੜਾ ਇਕੱਲਾ ਉਹ ਪਿੱਟ ਪੈਂਦੇ ਆ, ਫਿਰ ਉਹ ਜੇ ਕਹਿ ਦਿੰਦੇ ਆ ਉਹ 10 ਲੱਖ ਉਹ ਕਾਂਗਰਸ ਦਾ ਇੱਕ ਵਿਧਾਇਕ ਹੀ ਦੇ ਗਿਆ, ਹੈ ਵੀ ਨਹੀਂ ਉਹ, ਹੈ ਵੀ ਨਹੀਂ ਉਹ ਦੇ ਗਿਆ। ਆ ਜਿਹੜੇ ਆ ਦੋ ਬਾਈਰੀ ਆਜ਼ਾਦ ਖੜੇ ਨੇ, ਰਾਣੇ ਵੱਜਦੇ ਨੇ, ਉਹ ਗੁਰਜੀਤ ਹੋਰੀ ਇਹਨਾਂ ਦਾ ਬੇਟਾ, ਉਹ ਜਾ ਕੇ ਪੁੱਛੋ ਇਲਾਕਿਆਂ 'ਚ, ਮੈਂ ਉਧਰੋਂ ਆਇਆ ਵਾਂ, ਵੀ ਉਹ ਕਿੰਨੇ ਆਜ਼ਾਦ ਤੌਰ ਤੇ ਜਿੱਤੇ ਤੇ ਆਪਦੇ ਕੋਲੋਂ ਕਿੰਨਾ ਦਿੰਦੇ ਨੇ। ਇਹਨਾਂ ਨੇ ਦਾਨ ਕੀਤਾ ਜੂੰ ਜੇ ਸਿਰ ਜਿੰਨਾ ਤੇ ਦਿਖਾਉਣਾ ਆ ਵੀ ਅਸੀਂ ਹੱਥ ਹੀ ਕਰਤਾ। ਸੋ ਆਪਦੀ ਦੁੱਗਣੀ ਚੀਜ਼ ਦਿਖਾਉਣੀ। ਫਿਰ ਤੁਸੀਂ ਗੱਲ ਕੀਤੀ ਭਗਵੰਤ ਮਾਨ, ਪਰਮਾਤਮਾ ਭਰਾ ਨੂੰ ਹੈ ਨਾ ਬਹੁਤ ਤੰਦਰੁਸਤੀ ਬਖਸ਼ੇ, ਜਲਦੀ ਸਿਹਤਯਾਬ ਹੋਵੇ, ਕਿਉਂਕਿ ਉਹਨੇ ਆ ਕੇ ਦੇਖਣਾ ਹੈ, ਉਹਨੇ 27 ਚ ਦੇਖਣਾ ਵੀ ਜਿਹੜਾ ਮੈਂ ਪੰਜਾਬ ਨਾਲ ਅਸੀਂ ਹਾਲ ਕੀਤਾ, ਕਿ ਦਿੱਲੀ ਵਾਲਿਆਂ ਦੇ ਮੈਂ ਮਗਰ ਲੱਗ ਕੇ ਕੀਤਾ, ਜਿਵੇਂ ਮਰਜ਼ੀ ਕੀਤਾ, ਉਹ ਫਿਰ ਆਪਦਾ ਵੀ ਕਿਵੇਂ ਉਹ ਰਾਜ ਭਾਗ ਜਾਂਦਾ ਉਹ ਦੇਖਣਾ ਹੈ ਉਹਨੇ। ਸੋ ਪ੍ਰਮਾਤਮਾ ਕਰੇ ਜਲਦੀ ਸਿਹਤਯਾਬ ਹੋਵੇ। ਅਸੀਂ ਉਹਦੇ ਕੋਈ ਆਪਾਂ ਕਹਿ ਲਈਏ ਵੀ ਉਹਦੇ ਵਿਰੋਧੀ ਨਹੀਂ ਆ। ਅੱਜ ਵੀ ਮੈਂ ਗੱਲ ਕਹਿਣਾ, ਕਿਉਂਕਿ ਉਹ ਬੰਦੇ ਗੱਲਾਂ ਕਰਕੇ ਅਸੀਂ ਉਸ ਮਗਰ ਤੁਰੇ ਸੀ ਵੀ ਨਹੀਂ ਇਹ ਬੰਦਾ ਬਦਲਾਵ ਲਿਆਊਗਾ, ਦੇਖਿਓ ਆਪਾਂ ਐਂ ਕਰ ਦਾਂਗੇ। ਉਹ ਬੰਦੇ ਦੀਆਂ ਗੱਲਾਂ ਤੇ ਯਕੀਨ ਕੀਤਾ ਸੀ। ਹੁਣ ਉਹ ਬੰਦਾ ਦਿੱਲੀ ਵਾਲਿਆਂ ਦੇ ਪਿੱਛੂ ਲੱਗ ਬਣ ਕੇ ਬਦਲਿਆ ਜਾਂ ਭਾਈ ਕਿਹੜੀ ਇਹੋ ਜਿਹੀ ਗੱਲ ਹੋਈ। ਸੋ ਇਸ ਲਈ ਜੇ ਤੂੰ ਆਪਦੀ ਚੜ੍ਹਾਈ ਦੇਖੀ, ਅਸੀਂ ਸਾਰਿਆਂ ਨੇ ਤੇਰੀ ਚੜ੍ਹਾਈ ਦੇਖੀ ਹੈ, ਤਾਂ ਅਸੀਂ ਚਾਹੁੰਦੇ ਹਾਂ ਵੀ ਉਹ ਜਿਵੇਂ ਐ ਉਤਰਨਾ ਨਾ ਉਹ ਵੀ ਅਸੀਂ ਦੇਖੀਏ, ਮੂਹਰੇ ਹਾਲਾਤ ਕੀ ਹੋਣੇ ਨੇ ਉਹ ਵੀ ਦੇਖੀਏ, ਕਿਉਂਕਿ ਇਹ ਜਿਹੜੀ ਮਿੱਟੀ ਬੜੀ ਬੜੀ ਉਪਜਾਊ ਮਿੱਟੀ ਹੈ, ਬੜੀ ਜਰਖੇਜ਼ ਧਰਤੀ ਹੈ। ਜਿਹਨੇ ਇਹਦੇ ਨਾਲ ਗਦਾਰੀ ਕੀਤੀ ਹੈ ਫਿਰ ਇਹਨੇ ਉਹਦਾ ਡਬਲ ਮੁੱਲ ਮੋੜਿਆ, ਜਿਹਨੇ ਇਹਦੇ ਨਾਲ ਵਫਾ ਕੀਤੀ ਹੈ ਉਹਦਾ ਵੀ ਇਹ ਡਬਲ ਦਿੰਦੀ ਹੈ। ਇਹ ਮਿੱਟੀ ਇਹ ਬੜੀ ਉਪਜਾਊ ਅਤੇ ਕੀਮਤੀ ਮੱਥੇ ਨੂੰ ਲਾਉਣ ਵਾਲੀ ਮਿੱਟੀ ਹੈ। ਇਹੋ ਜਿਹੀ ਮਿੱਟੀ ਪੂਰੀ ਦੁਨੀਆ 'ਚ ਨਹੀਂ। ਸੋ ਭਾਈ ਜਿਹੜਾ ਤੂੰ ਕੁਛ ਕੀਤਾ ਹੈ ਉਹਦਾ ਬਦਲਾ ਮੂਹਰੇ ਆ ਗਿਆ, ਸਾਲ ਸਵਾ ਸਾਲ ਹੀ ਰਹਿ ਗਿਆ। ਸੋ ਪੰਜਾਬੀਆਂ ਨੇ ਲੈ ਲੈਣਾ ਬਾਈ ਤੇਤੋਂ। ਪਰਮਾਤਮਾ ਤੈਨੂੰ ਜਲਦੀ ਸਿਹਤਯਾਬ ਕਰੇ, ਮੈਂ ਤਾਂ ਇਹੀ ਗੱਲ ਕਹਿਣਾ।
ਵੀ ਇੱਕ ਵੱਡੀ ਜਿਹੜੀ ਗੱਲ ਆ ਐਨਜੀਓ ਦੀ, ਹੜ੍ਹ ਪੰਜਾਬ ਦੇ ਵਿੱਚ ਆਇਆ, ਐਨਜੀਓ ਬੜੀਆਂ ਰਾਤੋਂ ਰਾਤ ਬਣ ਗਈਆਂ, ਕਈ ਜਿਹੜੀਆਂ ਪਹਿਲਾਂ ਦੀ ਚੱਲ ਰਹੀਆਂ ਸੀ। ਇਹ ਵੀ ਖਦਸ਼ਾ ਜਤਾਇਆ ਜਾ ਰਿਹਾ ਵੀ ਮੋਟਾ ਫੰਡ ਆ ਜਿਹੜਾ ਬਾਹਰੋਂ ਆਇਆ ਵਾ, ਸਾਡੇ NRI ਭਰਾਵਾਂ ਨੇ ਭੇਜਿਆ ਵਾ, ਕੁਝ ਇੱਥੇ ਦੇ ਜਿਹੜੇ ਭਰਾ ਨੇ ਉਹਨਾਂ ਨੇ ਭੇਜਿਆ ਵਾ। ਕਿਤੇ ਲੱਗਦਾ ਵੀ ਇਹਨਾਂ NGO ਦੇ ਵੱਲੋਂ ਕਿਤੇ ਕੁਝ ਗਲਤ ਕੰਮ ਹੋਇਆ ਵਾ ਪੈਸੇ ਨੂੰ ਲੈ ਕੇ?
ਮੈਂ ਤਾਂ ਸਿੱਧੀ ਗਗਨ ਪੰਜਾਬੀ 'ਚ ਗੱਲ ਕਹਿ ਦੇਣਾ, ਜਿੰਨੇ NRI ਭਰਾ ਤੁਹਾਡੇ ਚੈਨਲ ਨਾਲ ਜੁੜੇ ਆ, ਜੇ ਤੁਸੀਂ ਹੜ੍ਹ ਪੀੜਤਾਂ ਦੀ ਮਦਦ ਕਰਨੀ ਹੈ, ਹੈਲਪ ਕਰਨੀ ਹੈ, ਤਾਂ ਮੇਰੇ ਵਰਗੇ ਕਿਸੇ ਵਿਚੋਲੇ ਨੂੰ ਵਿੱਚ ਨਾ ਪਾਓ ਭਾਈ। ਸਭ ਇੱਥੇ ਜਿਹਦਾ ਦਾਅ ਲੱਗਦਾ ਸਭ ਲੁੱਟਣ ਤੇ ਲੱਗੇ ਹੋਏ ਨੇ। ਇਹ ਸਿੱਧੀ ਗੱਲ ਮੈਂ ਵੱਡੀ ਸ਼ਬਦਾਂ 'ਚ ਕਹਿ ਦਿੰਦਾ ਹਨਾ, ਕੋਈ ਸੱਚਾ ਸਵਿੱਤਰਾ ਨਹੀਂ। ਸੋ ਮੇਰੇ ਵਰਗੇ ਕਿਸੇ ਵਿਚੋਲੇ ਤੇ ਯਕੀਨ ਨਾ ਕਰਿਓ, ਨਾ $200 $1000।
$500 ਕਿਸੇ ਮੇਰੇ ਵਰਗੇ ਬੰਦੇ ਨੂੰ ਨਾ ਭੇਜਿਓ ਭਾਈ, ਚਾਹੇ ਉਹ ਕਿੱਡਾ ਵੀ ਵੱਡਾ ਤੇ ਪੁਰਾਣਾ ਸਮਾਜ ਸੇਵਕ ਹੈ, ਚਾਹੇ ਉਹਦੀ ਸੰਸਥਾ ਕੁਝ ਵੀ ਕਰਦੀ ਹੈ। ਨਹੀਂ, ਤੁਸੀਂ ਮੰਨ ਲਓ ਊੜੇ ਐੜੇ ਈੜੀ ਕਿਸੇ ਪਿੰਡ ਨੇ ਸੇਵਾ ਕਰਨੀ ਹੈ, ਆਪਦੇ ਪਿੰਡ 'ਚ ਨੌਜਵਾਨ ਲੱਭੋ, ਜਿਹੜੇ ਤੁਹਾਡੇ ਪਿੰਡ ਦੇ ਨੌਜਵਾਨ ਹੈ, ਤੁਹਾਡੇ ਕੋਈ ਚਾਚਾ ਤਾਇਆ ਰਿਸ਼ਤੇਦਾਰ ਜਾਂ ਕੋਈ ਹੋਰ ਭਰਾ ਭਤੀਜਾ ਲੱਗਦਾ, ਉਹਨਾਂ ਦੇ ਥਰੂ ਸੇਵਾ ਭੇਜੋ। ਮੰਨ ਲਿਆ ਉਹ ਮੁੰਡੇ ਉੱਥੇ ਜਾਂਦੇ ਵਕਤ ਰਾਹ 'ਚ ਕੋਈ ਪ੍ਰਸ਼ਾਦਾ ਪਾਣੀ ਛਕ ਲੈਣਗੇ, 500, 1000, 2000, 5000 ਖਾ ਜਾਣਗੇ, ਕੋਈ ਗੱਲ ਨਹੀਂ ਭਾਈ, ਉਹ ਤੁਹਾਡੇ ਕਹਿਣ ਤੇ ਜਾ ਰਹੇ ਆ। ਤੇਲ ਲੱਗ ਜੂ 2-2.5 ਹਜ਼ਾਰ ਟਰੈਕਟਰ ਤੇ ਤੇਲ ਲੱਗ ਜੂ, ਠੀਕ ਹੈ, ਪਰ ਤੁਹਾਨੂੰ ਪਤਾ ਹੈ ਵੀ ਸਾਡੀ ਸੇਵਾ ਸਿੱਧੀ ਜਿਨ੍ਹਾਂ ਨੂੰ ਜਿਹੜੇ ਉੱਜੜੇ ਨੇ ਉਹਨਾਂ ਤੱਕ ਪਹੁੰਚੀ ਹੈ। ਨਹੀਂ ਮੇਰੇ ਵਰਗਿਆਂ ਨੇ ਵੀਡੀਓ ਬਣਾ ਲੈਣੀ ਹੈ, ਲਓ ਜੀ ਆਹ ਘਰ ਇਹਦਾ ਉੱਜੜ ਗਿਆ, ਆਹ ਫਲਾਨੀ ਭੈਣ ਨੇ 2 ਲੱਖ ਭੇਜਤਾ, ਉਹ 2-2 ਲੱਖ ਪਤਾ ਨਹੀਂ ਕਿੰਨੀਆਂ ਨੇ ਭੇਜ ਦੇਣਾ, ਉਹ ਫਿਰ ਕਿੱਥੇ ਜਾਣਾ ਹੈ? ਆਹ ਜੇਬਾਂ ਦੇ ਵਿੱਚ। ਸੋ ਭਾਈ ਕਿਸੇ ਤੇ ਯਕੀਨ ਨਾ ਕਰੋ, ਚਾਹੇ ਕੋਈ NGO ਹੈ। ਦੇਖੋ ਇਹ ਗੱਲ ਚੁਭੂਗੀ, ਕਹਿਣਗੇ ਤੁਸੀਂ ਸੇਵਾ ਨਹੀਂ ਹੋਣ ਦਿੰਦੇ, ਕਹਿਣਗੇ ਆਪਣੇ ਗਲਤ ਕਮੈਂਟ ਆਉਣਗੇ, ਬਿਲਕੁਲ ਸਹੀ ਹੈ ਭਾਈ ਆਉਣਗੇ। ਅਸੀਂ ਕਿਸੇ ਨੂੰ ਨਿੱਜੀ ਤੌਰ ਤੇ ਮੈਂ ਕਿਸੇ ਦਾ ਕਸੂਰ ਕਹਿੰਦਾ ਹੀ ਨਹੀਂ, ਮੇਰੇ ਸਾਰੇ ਹੀ ਜਾਣਕਾਰ ਨੇ, ਸਾਰੇ ਹੀ ਮੇਰੇ ਵਧੀਆ ਮੇਰੀ ਬੋਲਬਾਣੀ ਹੈ, ਪਰ ਮੈਂ ਫਿਰ ਵੀ ਤੁਹਾਨੂੰ ਕਹਿਣਾ, ਮੈਂ ਫਿਰ ਵੀ ਇਹ ਗੱਲ ਕਹੂੰਗਾ ਹੀ, ਕਿਉਂਕਿ ਸਾਡਾ ਕੰਮ ਹੈ ਭਾਈ ਸੱਚ ਤੇ ਪਹਿਰਾ ਦੇਣਾ। ਇੰਨੇ ਚਿਰ ਹੋ ਗਏ ਅਸੀਂ ਹੈ ਨਾ, ਫਿਰ ਲੋਕ ਕਹਿੰਦੇ ਨੇ ਤੁਸੀਂ ਐਂ ਕਹਿੰਦੇ ਹੋ ਜ਼ਿੰਦਗੀਆਂ ਖਰਾਬ ਕਰ ਲਈਆਂ, ਉਹ ਮੈਂ ਗੱਲ ਹੀ ਨਹੀਂ ਕਹਿਣੀ। ਅਸੀਂ ਪੰਜਾਬ ਦੇ ਲਈ ਬੋਲਦੇ ਹਾਂ। ਜਿਹੜੀਆਂ ਵੱਡੀਆਂ ਵੱਡੀਆਂ NGO ਵਾਲੇ ਨੇ, ਮੈਨੂੰ ਲੈ ਇੱਕ ਗੱਲ ਦੱਸ ਦੇ ਭਾਈ, ਉਹਨਾਂ ਨੂੰ ਦੀਂਹਦਾ ਨਹੀਂ ਪੰਜਾਬ ਆ ਲੁੱਟੀ ਜਾ ਰਿਹਾ, ਸਰਕਾਰ ਕੀ ਕਰ ਰਹੀ ਹੈ? ਸਰਕਾਰ ਨਾਮ ਦੀ ਚੀਜ਼ ਨਹੀਂ ਹੈ। ਕਦੀ ਮੰਤਰੀ ਆ ਗਿਆ, ਸੰਤਰੀਆਂ ਨਾਲ ਆ ਗਿਆ, ਉਹਨਾਂ ਮੂਹਰੇ ਅਸੀਂ ਨਹੀਂ ਜੀ ਆ ਇੱਦਾਂ ਵਾ, ਇੱਦਾਂ ਹੋਣਾ ਚਾਹੀਦਾ। ਕਿਉਂ ਭਾਈ? ਜੇ ਤਾਂ ਪੰਜਾਬ ਲਈ ਬੋਲ ਸੋਚਦੇ ਹੋ, ਕਹਿੰਦੇ ਹੋਏ ਇਹ ਪੰਜਾਬ ਲਈ, ਤਾਂ ਫਿਰ ਪੰਜਾਬ ਲਈ ਖੜੋ, ਪੰਜਾਬ ਦੀ ਹਰੇਕ ਗੱਲ ਦੇ ਮੂਹਰੇ ਡਟ ਕੇ ਕਹੋ ਵੀ ਨਹੀਂ, ਸਰਕਾਰ ਨੂੰ ਕਹੋ ਵੀ ਤੁਸੀਂ ਗਲਤ ਹੋ। ਸਾਡੇ ਦਾ ਪੇਜ ਬੰਦ ਕਰਦੇ, ਸਾਡੇ ਤਾਂ ਗਲੇ ਨੱਪਣ ਤੱਕ ਜਾਂਦੀ ਹੈ ਸਰਕਾਰ। ਤੁਸੀਂ ਬੋਲ ਸਕਦੇ ਹੋ, ਤੁਸੀਂ ਬੋਲਦੇ ਕਿਉਂ ਨਹੀਂ? ਇਸ ਲਈ ਭਾਈ ਮੈਂ ਤਾਂ ਸਿੱਧੇ ਸ਼ਬਦਾਂ 'ਚ ਕਹਿਣਾ ਵੀ ਭਾਈ ਕਿਸੇ ਮੇਰੇ ਵਰਗੇ ਵਿਚੋਲੇ ਤੇ ਯਕੀਨ ਕਰਿਓ ਹੀ ਨਾ, ਸਿੱਧੀ ਸੇਵਾ ਦਿਓ। ਇੱਕ ਮੈਂ ਗੱਲ ਦੱਸ ਦਿੰਦਾ ਤੁਹਾਨੂੰ, ਆ ਨਾ ਬਾਈ ਸੁਖਵਿੰਦਰ ਨੂੰ ਹੋ ਗਏ 4-5 ਦਿਨ, ਬਾਈ ਪੀਪੀ ਸੁਖਵਿੰਦਰ ਨੂੰ ਇੱਕ ਯੂਰਪ ਤੋਂ ਫੋਨ ਆਇਆ, ਮੇਰੇ ਖਿਆਲ ਸਪੇਨ ਤੋਂ ਆਇਆ ਸ਼ਾਇਦ। ਉਹ ਕਹਿੰਦਾ ਜੀ ਸਾਡੇ ਕੋਲੇ ਬਾਈ ਜੀ $1 ਲੱਖ ਦਾ ਜਿਹੜਾ ਉਹ ਕੀਤਾ ਪਿਆ, 1 ਲੱਖ ਜਿਹੜਾ ਹਾਂ ਇਕੱਠਾ ਕੀਤਾ ਪਿਆ ਆਪਣਾ, ਉਹ ਮੇਰਾ ਖਿਆਲ ਸਮਥਿੰਗ 90 ਲੱਖ ਜਾਂ 1 ਕਰੋੜ ਬਣ ਜਾਣਾ, ਉਹ ਇੰਨਾ ਕੁ ਬਣ ਜਾਣਾ ਮੇਰੇ ਖਿਆਲ ਕਰੋੜ ਕਰੋੜ ਰੁਪਈਏ ਦੇ ਨੇੜੇ।
ਵੀ ਇਕੱਠਾ ਕਰ ਲਿਆ।
ਤੇ ਕਹਿੰਦੇ ਅਸੀਂ ਕਿਹੜੀ NGO ਨੂੰ ਜਾਂ ਕਿਹੜੇ ਬੰਦੇ ਨੂੰ ਭੇਜੀਏ? ਤੇ ਅਸੀਂ ਇਕੱਠੇ ਹੀ ਬਾਈ ਹੱਸਣ ਲੱਗ ਗਿਆ, ਉਹ ਵੀਡੀਓ ਵੀ ਪਾਈ ਆ ਅਸੀਂ ਉੱਥੇ। ਉਹ ਬਾਈ ਕਹਿੰਦਾ ਤੁਸੀਂ ਭਰਾ ਮੇਰਿਓ ਉੱਥੋਂ ਦੋ ਬੰਦਿਆਂ ਦੀ ਕਰਾਓ ਟਿਕਟ, ਕੀ ਤੁਹਾਡਾ ਕਿੰਨਾ ਲੱਗ ਜੂ ਯਾਰ, 2 ਲੱਖ, 4 ਲੱਖ, 5 ਲੱਖ, ਦੋ ਟਿਕਟ ਕਰਾ ਕੇ ਆਪ ਇੱਥੇ ਆਓ, ਪੰਜਾਬ 'ਚ ਆ ਕੇ ਦੇਖੋ, ਉਹ ਫਲਾਨੇ ਪਿੰਡ 'ਚ ਉਹ ਫਲਾਨਾ ਸੀ, ਉਹਨੂੰ ਲੋੜ, ਸਿੱਧਾ ਉਹ ਤੱਕ ਮਦਦ ਕਰੋ, ਵਿਚੋਲੇ ਨਾ ਪਾਓ।
ਜਿਹਦਾ ਘਰ ਢਹਿਆ, ਜਿਹਦੀ ਜ਼ਮੀਨ ਦਾ ਮਤਲਬ ਬਰਬਾਦੀ ਹੋਈ ਆ, ਜਿਹਦਾ ਕਿਸੇ ਦਾ ਵੀ ਡੰਗਰ ਪਸ਼ੂ ਦਾ ਨੁਕਸਾਨ ਹੋਇਆ, ਉਹਨਾਂ ਤੱਕ ਆਪ ਪਹੁੰਚ ਕਰੋ। ਤੁਹਾਡਾ ਇਹ ਕਹਿਣ ਦਾ
ਹਾਂ, ਆਪ ਪਹੁੰਚ ਕਰੋ। ਤੁਸੀਂ ਕਿਸੇ ਨੂੰ, ਹੁਣ ਗਿੱਪੀ ਆਇਆ ਸੀ ਉਧਰ ਹਨਾ ਬਾਈ ਗਿੱਪੀ ਗਰੇਵਾਲ, ਉਹਨੇ ਕਈ ਮਹੀਆਂ ਲੈ ਕੇ ਦਿੱਤੀਆਂ ਨੇ ਯਾਰ। ਉਹ ਪਤਾ ਤਾਂ ਹੈ ਵੀ ਭਾਈ ਫਲਾਨਾ ਸੇ ਉਹਨੂੰ ਲੈਤੀ, ਇਹਦਾ ਕੰਮ ਚੱਲਦਾ ਹੋ ਗਿਆ।
ਬਈ ਪੰਜਾਬ ਦੇ ਸਿੰਗਰਾਂ ਤੇ ਮੈਂ ਆਉਣਾ।
ਹਾਂ ਹਾਂ
ਪੰਜਾਬ ਦੇ ਸਿੰਗਰਾਂ ਨੇ ਬਈ ਇਸ ਵਾਰ ਕਮਾਲ ਕਰਤੀ। ਬੱਬੂ ਮਾਨ ਵੱਲੋਂ ਪਹਿਲੇ ਆਪਣੇ ਸ਼ੋਅ ਦੀ ਕਮਾਈ ਦਾ ਐਲਾਨ ਕੀਤਾ ਗਿਆ ਸੀ, ਉਸ ਤੋਂ ਬਾਅਦ ਧੜਾ ਧੜ ਸਾਰੇ ਦਲਜੀਤ ਦੀ ਸਿਫਤ ਕਰਨੀ ਬਣਦੀ ਆ, 10 ਪਿੰਡ ਕਹਿੰਦਾ ਮੈਂ ਸਾਂਭੂਗਾ, ਗਿੱਪੀ ਗਰੇਵਾਲ, ਜੋਰਡਨ ਸੰਧੂ, ਜੱਸ ਬਾਜਵਾ, ਹੋਰ ਮੈਂ ਕਈਆਂ ਦੇ ਨਾਮ ਨਹੀਂ ਲੈ ਸਕਦਾ, ਪਰ ਬਹੁਤ ਸਿੰਗਰ, ਕਈ ਬੀਬੀਆਂ ਵੀ ਜਿਹੜੀਆਂ ਸਿੰਗਰ ਨੇ ਉਹ ਵੀ ਸਾਰੇ ਅੱਗੇ ਆਏ ਨੇ ਜਦੋਂ ਲੋੜ ਪਈ ਆ। ਆਪਾਂ ਸਰਕਾਰ ਨੂੰ ਟੈਕਸ ਦਿੰਨੇ ਆ, ਪਰ ਮੈਨੂੰ ਲੱਗਦਾ ਟੈਕਸ ਹੁਣ ਸਿੰਗਰਾਂ ਨੂੰ ਦੇਣਾ ਪੈਣਾ ਵਾ ਜਿਹੜੇ ਔਖੇ ਸਮੇਂ ਆ ਕੇ ਨਾਲ ਖੜ ਗਏ ਅੱਜ।
ਨਹੀਂ ਨਹੀਂ ਨਹੀਂ, ਦੇਖੋ ਖੜਨਾ ਚਾਹੀਦਾ। ਉਹ ਇਸ ਮਿੱਟੀ ਦੇ ਬਣੇ ਨੇ, ਇੱਥੋਂ ਹੀ ਪੈਦਾ ਹੋਏ ਨੇ। ਉਹ ਕਿਤੇ ਜੰਮਦੇ ਸਟਾਰ ਸੀ? ਇਹਨਾਂ ਲੋਕਾਂ ਨੇ ਉਹਨਾਂ ਦੇ ਖਾੜੇ ਲਵਾਏ, ਇਹਨਾਂ ਲੋਕਾਂ ਨੇ ਉਹਨੂੰ ਆਪਾਂ ਕਹਿ ਲਈਏ ਫਰਸ਼ਾਂ ਤੋਂ ਅਰਸ਼ਾਂ ਤੇ ਪਹੁੰਚਾਇਆ। ਸੋ ਭਾਈ ਉਹ ਬਹੁਤ ਵਧੀਆ ਕੰਮ ਕਰ ਰਹੇ ਨੇ, ਇਸ ਦਾ ਧੰਨਵਾਦ ਕਰਦੇ ਹਾਂ ਉਹਨਾਂ ਦਾ। ਬਸ ਇੱਕ ਮੈਂ ਗੱਲ ਜ਼ਰੂਰ ਕਹਿ ਦੇਣੀ ਹੈ ਵੀ ਇੱਕ ਨਾ ਮੈਨੇਜਮੈਂਟ ਹੋਣੀ ਚਾਹੀਦੀ ਹੈ ਗਗਨ। ਮੈਨੂੰ ਇਹ ਲੱਗਾ ਜਿਵੇਂ ਬਾਈ ਮਨਕਿਰਤ ਟਰੈਕਟਰ ਟਰੂਕਟਰ ਦੇ ਕੇ ਗਿਆ, ਕੁਝ ਕੈਸ਼ ਵੀ ਉਹ ਦੇ ਰਿਹਾ ਸੀ, ਹਨਾ?
ਉਹ ਆਪ ਵਿੱਚ ਵਿਚਰ ਕੇ ਦੇ ਰਿਹਾ ਬਾਈ, ਸਭ ਤੋਂ ਵੱਡੀ ਗੱਲ।
ਹਾਂ, ਬਹੁਤ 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 ਚੰਗੀ ਗੱਲ ਹੈ, ਬਾਈ ਨੂੰ ਕਰਨਾ ਚਾਹੀਦਾ। ਮੈਂ ਇਹ ਕਹਿਣਾ ਚਾਹੁੰਦਾ ਵੀ ਬਾਈ ਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਜਿਹੜੀ ਉਹਨਾਂ ਦੀ ਟੀਮ ਹੈ, ਵੀ ਮੰਨ ਲਓ ਮੈਂ ਫਲਾਨਾ ਸੀ ਉਹਨੂੰ ਇੰਨੇ 2 ਲੱਖ ਦਿੱਤੇ, ਕੱਲ ਨੂੰ ਉਹ ਜਾ ਕੇ ਸੁਖਬੀਰ ਬਾਦਲ ਕੋਲੇ ਕਹੇ ਯਾਰ ਮੈਨੂੰ ਤਾਂ ਕੁਛ ਮਿਲਿਆ ਨਹੀਂ, ਜਾਂ ਉਹ ਕਿਸੇ ਹੋਰ ਜਿਹੜੇ ਕੋਈ ਕਰਨਗੇ ਉਹਨਾਂ ਨੂੰ ਕਹਿ ਦੇਵੇ। ਸੋ ਇਹ ਤੁਸੀਂ ਇਹਦੇ ਅੰਕੜੇ ਉਂਕੜੇ ਸਪਸ਼ਟ ਤਿਆਰ ਹੈ ਨਾ ਰੱਖ ਲਿਓ।